ਜਿਹੜਾ ਹੋਟਲ ਦਾ ਮਾਲਕ ਸੀਗਾ ਉਹਦੇ ਕੋਲੋਂ 7 ਤੋਂ 8000 ਰੁਪਏ ਤੇ ਨਾਲ ਜਿਹੜੇ 4 ਮੋਬਾਈਲ ਸੀਗੇ ਮੌਕੇ ਤੋਂ ਹੋ ਕੇ ਫਰਾਰ ਹੋ ਗਏ ਸੀ ਲੁੱਟ ਕੀਤੀ ਸੀਗੀ ਇਹਨਾਂ ਨੇ ਤੇ ਬੀਤੇ ਕੱਲ ਪਟਿਆਲਾ ਦੇ ਪਿੰਡ ਮੰਡੌਰ 'ਚ ਐਨਕਾਊਂਟਰ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਇਆ ਬਦਮਾਸ਼ ਜੋ ਬੀਤੇ ਦਿਨੀ ਬਠਿੰਡਾ ਦੇ ਗ੍ਰੀਨ ਹੋਟਲ ਵਿੱਚੋਂ AK-47 ਰਾਈਫਲ ਦੀ ਨੋਕ ਤੇ ਲੁੱਟ ਕਰਕੇ ਭੱਜੇ ਸੀ ਉਹਨਾਂ ਦਾ ਪਿੱਛਾ ਕਰਕੇ ਪੁਲਿਸ ਨੇ ਐਨਕਾਊਂਟਰ ਕੀਤਾ ਜਿਸ ਵਿੱਚ ਪੁਲਿਸ ਦੇ ਹੱਥ 6 ਅਪਰਾਧੀ ਲੱਗੇ ਨੇ ਤੇ ਬਠਿੰਡਾ ਦੇ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਗ੍ਰੀਨ ਹੋਟਲ ਵਿੱਚ ਬੀਤੇ ਕੱਲ ਇਹਨਾਂ ਬਦਮਾਸ਼ਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਲੋਈਆਂ ਲਪੇਟ ਕੇ ਅਤੇ ਮੂੰਹ 'ਤੇ ਟਾਕੇ ਇਹ ਬਦਮਾਸ਼ ਹੋਟਲ 'ਚ ਦਾਖਲ ਹੁੰਦੇ ਨੇ ਅਤੇ ਏਕਾ 47 ਰਾਈਫਲ ਦਿਖਾ ਕੇ ਇਹਨਾਂ ਵੱਲੋਂ ਕਰੀਬ 8 ਤੋਂ 10000 ਰੁਪਏ ਅਤੇ 4 ਮੋਬਾਈਲ ਫੋਨਾਂ ਦੀ ਲੁੱਟ ਕੀਤੀ ਗਈ ਸੀ ਜਿਸ ਤੋਂ ਬਾਅਦ ਪੁਲਿਸ ਕੱਲ ਤੋਂ ਹੀ ਇਹਨਾਂ ਦੀ ਪਾਲ ਵਿੱਚ ਲੱਗੀ ਹੋਈ ਸੀ ਅਤੇ ਅੱਜ ਬਠਿੰਡਾ ਤੋਂ ਕਰੀਬ 20-25 ਕਿਲੋਮੀਟਰ ਦੂਰ ਇਹਨਾਂ ਦਾ ਇਨਕਾਊਂਟਰ ਕੀਤਾ ਗਿਆ ਉਧਰ ਪੁਲਿਸ ਮੁਤਾਬਕ 6 ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਵਿੱਚੋਂ ਇੱਕ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਿਆ ਜਦਕਿ ਇਹਨਾਂ ਦੇ ਕੋਲੋਂ ਵਾਰਦਾਤ ਵਿੱਚ ਵਰਤੀ AK-47 ਰਾਈਫਲ ਵੀ ਬਰਾਮਦ ਕੀਤੀ ਗਈ ਹੈ। ਕੋਈ ਹੋਰ ਹੋਇਆ ਕੀ ਮਾਮਲਾ ਦਾ ਕਿਸੇ ਕਿਸੇ ਨੂੰ ਲੈ ਕੇ ਹੋਇਆ ਹੈ ਔਰ ਕਿੰਨੇ ਲੋਕ ਜ਼ਖਮੀ ਹੋਏ ਨੇ ਜੀ ਕਿੰਨੇ ਰਾਉਂਡ ਫਾਇਰ ਹੋਏ ਨੇ ਜੀ। ਇਹ ਇੱਕ ਪਿਛਲੇ ਦਿਨੀ 11 ਤਰੀਕ ਦੀ ਇੱਕ ਘਟਨਾ ਸੀਗੀ ਜਿਹੜੀ ਇੱਕ ਕੁਝ ਬੰਦਿਆਂ ਨੇ ਗ੍ਰੀਨ ਨਾਮ ਦਾ ਇੱਕ ਹੋਟਲ ਹੈਗਾ ਪੁੱਚੋਦੇਰੀ ਦੇ ਵਿੱਚ ਉੱਥੇ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਜਿਹਦੇ ਵਿੱਚ ਜਿਹੜਾ ਹੋਟਲ ਦਾ ਮਾਲਕ ਸੀਗਾ ਉਹਦੇ ਕੋਲੋਂ 7 ਤੋਂ 8000 ਰੁਪਏ ਤੇ ਨਾਲ ਜਿਹੜੇ ਚਾਰ ਮੋਬਾਈਲ ਸੀਗੇ ਮੌਕੇ ਤੋਂ ਹੋ ਕੇ ਫਰਾਰ ਹੋ ਗਏ ਸੀ ਲੁੱਟ ਕੀਤੀ ਸੀਗੀ ਇਹਨਾਂ ਨੇ ਜਿਸ ਬੰਦ ਦੇ ਵਿੱਚ ਸੀ ਥਾਣਾ ਕੈਂਟ ਦੇ ਵਿੱਚ ਮਕਦਮਾ ਨੰਬਰ 24 ਅੰਡਰ ਸੈਕਸ਼ਨ ਆਫ ਰੋਬਰੀ ਆਰਮਜ਼ ਐਕਟ ਦੇ ਤਹਿਤ ਮਕਦਮਾ ਦਰਜ ਕੀਤਾ ਸੀਗਾ ਉਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਡੀਐਸਪੀ ਸਿਟੀ 2 ਸਰਬਜੀਤ ਸਿੰਘ ਜੀ ਨਾਲ ਇਹਨਾਂ ਦੇ ਇੰਚਾਰਜ ਸੀ ਆਈਏ 1 ਇਨਸਪੈਕਟਰ ਕੁਲਦੀਪ ਸਿੰਘ ਜੀ ਤੇ 45A2 ਇਨਸਪੈਕਟਰ ਕਰਨਦੀਪ ਇਹਨਾਂ ਦੀ ਟੀਮਾਂ ਬਣਾਈਆਂ ਗਈਆਂ ਸੀਗੀਆਂ ਕਿਉਂਕਿ ਸੈਂਸੇਸ਼ਨਲ ਵਾਰਦਾਤ ਸੀਗੀ ਉਹਦੇ ਵਿੱਚ ਜਿਹੜੀ ਲੁੱਟ ਕੀਤੀ ਸੀਗੀ ਉਹਦੇ ਵਿੱਚ ਇੱਕ 47 ਵੀ ਲੈ ਕੇ ਆਏ ਸੀਗੇ ਬੰਦੇ ਸੋ ਇਸ ਮੁਕਦਮੇ ਦੀ ਇਨਵੈਸਟੀਗੇਸ਼ਨ ਦੇ ਸਬੰਧ ਵਿੱਚ ਸਾਡੇ ਕੋਲ ਅੱਜ ਇਨਫੋਰਮੇਸ਼ਨ ਸੀਗੀ ਕਿ ਇਹ ਜਿਹੜੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ 6 ਬੰਦੇ ਨੇ ਇਹ ਪੁੱਚੋ ਦੇ ਏਰੀਆ ਦੇ ਵਿੱਚ ਜਿਹੜੇ ਹੈਗੇ ਨੇ ਘੁੰਮ ਰਹੇ ਨੇ ਸੋ ਸਾਡੀ ਜਿਹੜੀ ਪੁਲਿਸ ਪਾਰਟੀ ਸੀਗੀ ਸੀਆਈਏ ਦੇ ਸੀਆਈਏ ਇਨਚਾਰਜ ਵਨ ਦੀ ਟੀਮ ਸੀਗੀ ਉਹਨਾਂ ਨੇ ਤੁਰੰਤ ਜਿਹੜੇ ਹੈਗੀ ਐ ਐਕਸ਼ਨ ਕੀਤਾ ਤੇ ਉਹ ਆਪਣੀ ਜਿਹੜੀ ਰੇਡ ਵਾਸਤੇ ਰੈਡੀ ਹੋ ਗਏ ਜਦੋਂ ਅਸੀਂ ਇਸ ਏਰੀਆ ਦੇ ਵਿੱਚ ਇਸ ਇਲਾਕੇ ਦੇ ਵਿੱਚ ਆਏ ਤਾਂ ਇੱਥੇ ਇਹ ਗੱਡੀ ਦੇ ਵਿੱਚ ਖੜੇ ਸੀਗੇ ਜਿਹੜੀ ਆਕਟਰਾ ਗੱਡੀ ਸੀਗੀ ਉਹਦੇ ਵਿੱਚ 6 ਦੇ 6 ਦੋਸ਼ੀ ਬੈਠੇ ਸੀਗੇ ਤੇ ਇਹਨਾਂ ਨੇ ਪੁਲਿਸ ਦੀ ਗੱਡੀ ਦੇਖ ਕੇ ਜਿਹੜੀ ਹੈਗੀ ਐ ਸਤਵੰਤ ਫਰੰਟ ਸੀਟ ਤੇ ਬੈਠਾ ਸੀਗਾ ਡਰਾਈਵਰ ਦੇ ਨਾਲ ਵਾਲੀ ਸੀਟ ਦੇ ਉੱਪਰ ਉਹਨੇ ਗੱਡੀ ਦਾ ਜਿਹੜੀ ਬਾਰੀ ਖੋਲ ਕੇ ਤੇ ਪੁਲਿਸ ਪਾਰਟੀ ਦੇ ਉੱ ਦੀ ਗੱਡੀ ਦੇ ਜਿਹੜੀ ਕਨੈਕਟਰ ਸਾਈਡ ਜਿਹੜਾ ਹੈਗਾ ਪਹਿਲੇ ਹੀ ਇਕੜਕੀ ਦੇ नीचे ਲੱਗਿਆ ਉਸ ਤੋਂ ਬਾਅਦ ਜਦੋਂ ਰਿਟੈਲੀਏਸ਼ਨ ਦੇ ਵਿੱਚ ਸਾਡੇ ਪੁਲਿਸ ਪਾਰਟੀ ਨੇ ਫਾਇਰ ਕੀਤੇ ਸਾਡੇ ਵੱਲੋਂ ਦੋ ਫਾਇਰ ਦੇ ਵਿੱਚ ਕੀਤੇ ਗਏ ਇੱਕ ਫਾਇਰ ਜਿਹੜਾ ਸੀਗਾ ਗੱਡੀ ਦੀ ਬਾਰੀ ਦੇ ਵਿੱਚ ਲੱਗਿਆ ਜਿਹੜੀ ਡਰਾ ਕਨੈਕਟਰ ਸਾਈਡ ਹੈ ਦੂਸਰਾ ਫਾਇਰ ਜਿਹੜਾ ਹੈਗਾ ਇਹਦੀ ਖੱਬੀ ਲਾਦੇ ਪਿੰਜਨੀ ਦੇ ਉੱਪਰ ਲੱਗਿਆ ਸੀਗਾ ਉਸ ਤੋਂ ਬਾਅਦ ਫਾਇਰ ਲੱਗਣ ਤੋਂ ਬਾਅਦ ਜਿਹੜੀ ਇਹਦੀ AK47 ਨੇ ਹੱਥ 'ਚ ਫੜੀ ਹੋਈ ਸੀਗੀ ਉਹ ਥੱਲੇ ਡਿੱਗ ਪਈ ਤੇ ਸਾਡੀ ਪੁਲਿਸ ਪਾਰਟੀ ਨੇ ਤੁਰੰਤ ਜਿਹੜੇ ਐਕਸ਼ਨ ਦੇ ਵਿੱਚ ਹੋ ਕੇ ਇਹਨਾਂ ਨੂੰ 6 ਦੋਸ਼ੀਆਂ ਜਿਹੜੇ ਸੀਗੇ ਬਾਕੀ ਦੇ ਮਿਰਦਾ ਰਹਿਣ ਵਾਲਾ ਜਿਹਦੇ ਲੱਤ ਤੇ ਵਿੱਚ ਗੋਲੀ ਲੱਗੀ ਹੈ ਇਹਨੂੰ ਅਸੀਂ ਫਰਦਰ ਸਾਡੀ ਪੁਲਿਸ ਪਾਰਟੀ ਵੱਲੋਂ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਟ੍ਰੀਟਮੈਂਟ ਵਾਸਤੇ ਭੇਜ ਦਿੱਤਾ ਤੇ ਕੋਲ ਇਸ ਹੁਣ ਇਸ ਵਾਰਦਾਤ ਨੂੰ ਇਹ 6 ਬੰਦੇ ਜਿਹੜੇ ਦੋਸ਼ੀ ਅੰਜਾਮ ਨੇ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਅਸੀਂ ਇਹਨਾਂ ਨੂੰ ਆਰਾਊਂਡ ਅਪ ਕਰ ਲਿਆ ਇਹਦੇ ਵਿੱਚ ਇੱਕ ਦੋਸ਼ੀ ਜਿਹੜਾ ਹੈਗਾ ਸਿਵਲ ਹਸਪਤਾਲ ਬਠਿੰਡਾ ਰੈਫਰ ਕੀਤਾ ਕਰ ਦਿੱਤਾ ਗਿਆ ਜਿਹੜੇ ਇਹ AK47 ਰਾਈਫਲ ਸੀਗੀ ਇਹ ਦੋ ਇਹਦੇ ਵਿੱਚ ਦੋਸ਼ੀ ਜਿਹੜੇ ਹੈਗੇ ਨੇ ਉਹ ਆਰਮੀ ਦੇ ਵਿੱਚ ਸਰਵ ਕਰਦੇ ਨੇ ਇੱਕ ਸੰਦੀਪ ਨਾਮ ਦਾ ਵਿਅਕਤੀ ਹੈ ਤੇ ਦੂਸਰਾ ਜਿਹੜਾ ਹੈਗਾ ਗੁਰਦੀਪ ਹੈ ਸੁਨੀਲ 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 ਐਂਡ ਗੁਰਦੀਪ ਜਿਹੜਾ ਸੁਨੀਲ ਹੈ ਮੁਕਸਰ ਦਾ ਰਹਿਣ ਵਾਲਾ ਤੇ ਜਿਹੜਾ ਗੁਰਦੀਪ ਹੈ ਇਹ ਜਿਲ੍ਹਾ ਮੋਗਾ ਦਾ ਰਹਿਣ ਵਾਲਾ ਹੈ ਇਹ ਇਹ ਮਡਲੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਆਇਆ ਕਿ ਜਿਹੜੇ ਇਹ ਸੁਨੀਲ ਨੇ ਆਪਣੀ ਆਰਮੀ ਯੂਨਿਟ ਦੇ ਵਿੱਚੋਂ ਇਹ ਕੇ 47 ਜਿਹੜੀ ਸੀਗੀ ਛਪਾਲੀ ਸੀ ਚੋਰੀ ਕਰ ਲਈ ਸੀਗੀ ਤੇ ਉਹ ਉਸ ਤੋਂ ਬਾਅਦ ਜਦੋਂ ਇਹ 11 ਤਰੀਕ ਦੇ ਦਿਨ ਇਹ ਕੋਰਸ਼ਮੀਰ ਇਕੱਠੇ ਹੋਏ ਸੀਗੇ ਸਤਵੰਤਰ ਦੇ ਘਰੇ ਇਹਨਾਂ ਨੇ ਸਾਰੀ ਪਲੈਨਿੰਗ ਕੀਤੀ ਸੀਗੀ ਲੁੱਟ ਕਰਨ ਦੀ ਵਾਰਦਾਤ ਨੂੰ ਅੰਜਾਮ ਦੇ ਵਾਸਤੇ ਇਹ ਦੋ ਤਿੰਨ ਜਗ੍ਹਾ ਦੇ ਉੱਪਰ ਪਹਿਲਾਂ ਗਏ ਨੇ ਇਹਨਾਂ ਨੇ ਗਏ ਸੀ ਉਹ ਇਹਨਾਂ ਨੇ ਦੇਖਿਆ ਵੀ ਹੋਟਲ ਗ੍ਰੀਨ ਵਾਲਾ ਜਿਹੜਾ ਸੌਫਟ ਟਾਰਗੇਟ ਸੀਗਾ ਤੇ ਇਹਨਾਂ ਨੇ ਹੋਟਲ ਗ੍ਰੀਨ ਦੇ ਅੰਦਰ ਵੜ ਕੇ ਜਿਹੜਾ ਹੈਗਾ ਉਹਦੀ ਲੁੱਟ ਦੀ ਵਾਰਤਾ ਨੂੰ ਜਾਮ ਦਿੱਤਾ ਤੋ ਅੱਜ ਇਹ ਛੇ ਇਸ ਲੁੱਟ ਦੀ ਵਾਰਦਾਤ ਨੂੰ ਅਸੀਂ ਜਿਹੜਾ ਹੈਗਾ ਟਰੇਸ ਕਰ ਲਿਆ ਹੈ। ਇਹਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਛੇ ਦੇ ਛੇ ਦੋਸ਼ੀ ਗ੍ਰਫਤਾਰ ਕਰ ਲਏ ਨੇ ਤੇ ਜਿਹੜਾ ਛੇਵਾ ਦੋਸ਼ੀ ਸਤਵੰਤ ਹੈਗਾ ਉਹਦੇ ਪੈਰ 'ਤੇ ਗੋਲੀ ਲੱਗਣ ਕਰਕੇ ਉਹਨੂੰ ਸਿਵਲ ਹਸਪੀਟਲ ਰੋਸ਼ਰ ਦਾ ਵਿਖੇ ਉਹਦਾ ਟ੍ਰੀਟਮੈਂਟ ਚੱਲ ਰਿਹਾ ਸਰ ਸੀਸੀਟੀਵੀ 'ਚ ਤਿੰਨ ਜਣਾਂ ਦੀ ਫੁਟੇਜ ਆਜੀ ਬਾਕੀ ਤਿੰਨ ਦਾ ਕੀ ਰੋਲ ਸੀਗਾ ਇਹਦੇ ਵਿੱਚ ਕੁਝ ਬੰਦੇ ਬਾਹਰ ਖੜੇ ਸੀਗੇ ਜਿਹੜੀ ਗੱਡੀ ਹੈ ਜਿਹੜੀ ਯੂਜ਼ ਕੀਤੀ ਸੀਗੀ ਆਪਟਰਾ ਗੱਡੀ ਕੁਝ ਬੰਦੇ ਉਹਦੇ ਤੇ ਸੀਗੇ ਇੱਕ ਇਹਨਾਂ ਨੇ ਵਾਰਦਾਤ ਦੇ ਵਿੱਚ ਇੱਕ ਬੁਲਟ ਮੋਟਰਸਾਈਕਲ ਵੀ ਯੂਜ਼ ਕੀਤਾ ਜਾ ਕੇ ਲੁੱਟ ਦੀ ਵਾਰਤ ਨੂੰ ਅੰਜਾਮ ਦੇਣ ਦੇ ਵਿੱਚ ਕੋਈ ਅੱਗੇ ਵੀ ਹੋਰ ਬੰਦਾ ਟਾਰਗੇਟ ਤੇ ਸੀ ਇਹਨਾਂ ਕੋਲ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਆ ਮੋਡਲੀ ਪੁਛਗੇਸ਼ ਦੇ ਵਿੱਚ ਤੇਹੀ ਨਿਕਲ ਕੇ ਆਇਆ ਕਿ ਇਹ ਛੇ ਬੰਦੇ ਜਿਹੜੇ ਕਸ਼ਮੀਰ ਇਕੱਠੇ ਹੋਏ ਸੀਗੇ ਤੇ ਇਹਨਾਂ ਨੇ ਮੋਡਲੀ ਜਿਹੜੀ ਮੇਨ ਟਾਰਗੇਟ ਸੀਗਾ ਲੁੱਟ ਕਰਨਾ ਹੀ ਸੀਗਾ ਪਰ ਇੱਕ ਦੋ ਹੋਰ ਟਾਰਗੇਟ ਇਹਨਾਂ ਨੇ ਡਿਸਾਈਡ ਕੀਤੇ ਹੋਏ ਸੀਗੇ ਜਿਨ੍ਹਾਂ ਦਾ ਅਸੀਂ ਨਾਂ ਡਿਸਕਲੋਜ਼ ਨਹੀਂ ਕਰ ਸਕਦੇ ਪਹਿਲਾਂ ਉਹ ਉੱਥੇ ਗਏ ਸੀਗੇ ਜਦੋਂ ਉੱਥੇ ਇਹਨਾਂ ਦੀ ਗੱਲ ਨਹੀਂ ਬਣੀ ਤਾਂ ਫਿਰ ਇਹਨਾਂ ਨੇ ਪੁਚਵਰੀ ਦੇ ਵਿੱਚ ਆ ਗਏ ਇੱਥੇ ਵੀ ਇਹਨਾਂ ਨੇ ਹੋਰ ਜਗ੍ਹਾ ਤੇ ਟਰਾਈ ਕੀਤਾ ਉੱਥੇ ਵੀ ਇਹ ਉਹ ਮਤਲਬ ਕੁਝ ਲੋਕ ਹੋਣ ਕਰਕੇ ਟਲ ਗਏ ਉਤੋਂ ਤੇ ਸਭ ਤੋਂ ਸੌਫਟ ਟ ਤਾ ਪੁਲਿਸ ਵੱਲੋਂ ਦੋ ਦਿਨਾਂ ਵਿੱਚ ਇਹ ਦੂਜਾ ਵੱਡਾ ਇਨਕਾਊਂਟਰ ਹੈ ਬੀਤੇ ਕੱਲ ਪਟਿਆਲਾ ਦੇ ਪਿੰਡ ਮਡੌਰ ਚ ਖੰਨਾ ਤੋਂ ਅਗਵਾ ਕੀਤੇ ਬੱਚੇ ਨੂੰ ਬਚਾਉਂਦਿਆਂ ਪੁਲਿਸ ਨੇ ਮੁਕਾਬਲਾ ਬਣਾ ਕੇ ਇੱਕ ਅਗਵਾਕਰ ਨੂੰ ਠੇਰ ਕਰ ਦਿੱਤਾ ਸੀ ਪਰ ਹੁਣ ਇਸ ਤੋਂ ਕਰੀਬ 24 ਘੰਟੇ ਬਾਅਦ ਹੀ ਪੁਲਿਸ ਨੇ ਇੱਕ ਹੋਰ ਮੁਕਾਬਲਾ ਬਣਾਇਆ ਅਤੇ ਲੁੱਟ ਦੀ ਵਾਰਦਾਤ ਨੂੰ ਸੜਜਾਉਣ ਚ ਕਾਮਯਾਬੀ ਹਾਸਲ ਕੀਤੀ ਹੈ ਬਠਿੰਡਾ ਤੋਂ ਪ੍ਰਵਿੰਦਰਜੀਤ ਸਿੰਘ ਸੈਂਟਰਲ ਪੰਜਾਬ ਟੀਵੀ